ਆਮ ਨਾਗਰਿਕ ਜਿੱਤ ਕੇ ਆਏ ਹਨ ਅੱਜ ਪਿੰਡ ਹੈਬਤ ਪਿੰਡੀ ਬਲਾਕ ਨਰੋਟ ਜੈਮਲ ਸਿੰਘ ਦੀ ਪੰਚਾਇਤ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਮਿਲਣ ਪਹੁੰਚੀ ਹੈ ਕੋਲ ਜੀ ਹਲਕਾ ਪੋਆ ਦੀਆਂ ਬਹੁਤ ਸਾਰੀਆਂ ਪੰਚਾਇਤਾਂ ਦੇ ਅੰਦਰ ਜਿਹੜੇ ਉਹ ਆਮ ਆਮ ਆਦਮੀ ਜਿੱਤ ਕੇ ਆਏ ਆ ਆਮ ਨਾਗਰਿਕ ਜਿੱਤ ਕੇ ਆਇਆ ਸੋ ਅੱਜ ਪਿੰਡ ਹੈਬਤ ਪਿੰਡੀ ਬਲਾਕ ਨੋਟ ਜੈਮ ਸਿੰਘ ਦੀ ਪੰਚਾਇਤ ਆਈ ਹੈ ਸੋ ਇਸ ਪੰਚਾਇਤ ਨੂੰ ਜੀ ਆਇਆ ਔਰ ਮਤਲਬ ਇਸ ਪੰਚਾਇਤ ਦੇ ਸਰਪੰਚ ਪਵਨ ਕੁਮਾਰ ਜਿਹੜੇ ਆਰਮੀ ਤੋਂ ਰਿਟਾਇਰ ਹੋਏ ਨੇ ਹਾਂ ਜੀ ਤਾਜ਼ੇ-ਤਾਜ਼ੇ ਸੋ ਸਾਰੀ ਪੰਚਾਇਤ ਸਮੇਤ ਮੈਂਬਰ ਪੰਚਾਇਤ ਜਿਹੜੇ ਪਿੰਡ ਦੇ ਆਇਆ ਸੋ ਇਹਨਾਂ ਨੂੰ ਮੁਬਾਰਕਾ ਵੀ ਔਰ ਲਗਾਤਾਰ ਹਲਕੇ ਭੋਏ ਦੇ ਵਕ-ਵਕ ਪਿੰਡਾਂ ਦਾ ਜਿਹੜਾ ਵਿਕਾਸ ਹੈ ਉਹ ਪਹਿਲਾਂ ਵੀ ਬਿਨਾਂ ਪੱਖਪਾਤ ਤੋਂ ਕੀਤਾ ਤੇ ਗਾਂ ਵੀ ਪੰਚਾਇਤ ਕਿਸੇ ਵੀ ਵਿਚਾਰ ਦੀ ਕਿਸੇ ਵੀ ਸਾਈਡ ਤੋਂ ਹੋਵੇ ਜਿਹੜੀ ਪਿੰਡ ਦੇ ਲੋਕਾਂ ਨੇ ਚੁਣੀ ਆ ਅਸੀਂ ਉਹਨੂੰ ਡਟ ਕੇ ਮਦਦ ਕਰਾਂਗੇ ਸੋ ਇਸੇ ਤਰ੍ਹਾਂ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੰਜਾਬ ਨੂੰ ਰੰਗਲਾ ਬਣਾਉਣ ਦਾ ਸੁਪਨਾ ਉਹ ਤਾਂ ਹੀ ਐਬ ਜੇ ਪੰਜਾਬ ਦੇ ਪਿੰਡਾਂ ਦੇ ਅੰਦਰ ਅਸੀਂ ਰਲ ਮਿਲ ਕੇ ਕੰਮ ਕਰੀਏ ਸੋ ਉਹਦੇ ਲਈ ਜਿਹੜਾ ਮੈਂ ਸਮੂਚੀਆਂ ਪੰਚਾਇਤਾਂ ਦਾ ਵੀ ਇਕੱਠ ਕਰ ਰਿਹਾ ਆਣ ਵਾਲੇ ਦਿਨਾਂ 'ਚ ਔਰ ਪੋਆ ਹਲਕਾ ਜਿੱਥੇ ਬਹੁਤ ਵੱਡੀ ਪੱਧਰ ਤੇ ਪਹਿਲਾਂ ਵੀ ਪੈਸੇ ਵਿਕਾਸ ਕਰਜਣੇ ਦਿੱਤੇ ਆ ਸੋ ਆਉਣ ਵਾਲੇ ਦਿਨਾਂ 'ਚ ਵੀ ਵੱਡੇ ਪੇਮਾਨੇ ਦੇ ਪੈਸੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਦੇਵਾਂਗੇ ਤਾਂ ਜੋ ਜਿਹੜੇ ਲੋਕਾਂ ਦੇ ਮਸਲੇ ਆ ਚਾਹੇ ਗਲੀਆਂ ਦਾ ਮਸਲਾ ਚਾਹੇ ਸਪੜਾਂ ਦਾ ਮਸਲਾ ਚਾਹੇ ਕਿਸੇ ਵੀ ਤਰ੍ਹਾਂ ਦਾ ਡਵੈਲਪਮੈਂਟ ਦਾ ਮਸਲਾ ਉਹਨੂੰ ਅਸੀਂ ਜਿਹੜਾ ਕੰਮ ਨੂੰ ਕਰ ਸਕੀਏ ਸੋ ਲਗਾਤਾਰ ਹਰ ਰੋਜ਼ ਵਕ ਵਕ ਪੰਚਾਇਤਾਂ ਆndੀਆਂ ਨੇ ਸੋ ਅੱਜ ਹੈਵਤਪਿੰਡੀ ਦੀ ਪੰਚਾਇਤ ਆਈ ਹੈ ਜੀ ਆਇਆਂ ਨੂੰ